ਦੋਸਤੋ ਅੱਜ ਲਰਦੇਸਗਾਸ਼ੀ ਲੋਕਾਂ ਦੀ ਬਹੁਤ ਵੱਡੀ ਜਿੱਤ ਹੋਈ ਹੈ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਪਿਛਲੇ 26 ਦਿਨਾਂ ਤੋਂ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੇ ਚੋਣਾਂ ਬਹਾਲ ਕਰਨ ਦੇ ਲਈ ਇੱਥੇ ਸੰਘਰਸ਼ ਕਰ ਰਿਹਾ ਸੀਗਾ ਤੇ ਅੱਜ ਸਾਡੀ ਜਿੱਤ ਹੋਈ ਹੈ ਅੱਜ ਮੋਦੀ ਸਰਕਾਰ ਸਾਡੇ ਅਗੇ ਝੁਕੀ ਹੈ ਤੇ ਉਹਨਾਂ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਵੀ ਸੈਟ ਦੇ ਚੋਣਾਂ ਅਪਰੂਵ ਹੋਈਆਂ ਨੇ ਦੋਸਤੋ ਇਹ ਸਿਰਫ ਇਸ ਕਰਕੇ ਹੋਇਆ ਵੀ ਅੱਜ ਲੋਕਾਂ ਨੇ ਆਪਣੇ ਹੱਕਾਂ ਦੇ ਲਈ ਇਹ ਫੈਸਲਾ ਲਿਆ ਵੀ ਆਪਾਂ ਸੜਕਾਂ ਤੇ ਆ ਕੇ ਆਪਣੇ ਹੱਕ ਲਵਾਂਗੇ ਇਕੱਠੇ ਹੋ ਕੇ ਏਕਤਾ ਬਣਾ ਕੇ ਆਪਾਂ ਸਾਰੇ ਵਿਦਿਆਰਥੀ ਨੌਜਵਾਨ ਇਨਕਲਾਬੀ ਜਥੇਬੰਦੀਆਂ ਤੇ ਅਲੱਗ-ਅਲੱਗ ਲੋਕ ਜਿਹੜੇ ਇਸ ਸੰਘਰਸ਼ ਵਿੱਚ ਸ਼ਾਮਲ ਹੋਏ ਨੇ ਉਹਨਾਂ ਦੇ ਇਕਤਾ ਉਹਨਾਂ ਦੀ ਇਕਤਾ ਕਰਕੇ ਹੀ ਅੱਜ ਆਪਾਂ ਇਸ ਸੰਘਰਸ਼ਿੱਤੇ ਆ ਅੱਜ ਮੋਦੀ ਸਰਕਾਰ ਦੇ ਧੌਣ ਦੇ ਵਿੱਚੋਂ ਆਪਾਂ ਇੱਕ ਵਾਰ ਨਹੀਂ ਦੋ ਵਾਰੀ ਕਿਲਾ ਕੱਢਿਆ ਪਹਿਲਾਂ ਤਾਂ ਇਹਨਾਂ ਨੇ ਇੱਕ ਨੰਬਰ ਨੂੰ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ ਕਿ ਐਸੇ ਸੈਨੇਟ ਦੇ ਮੈਂਬਰ ਕਨਵੇਂ ਤੋਂ ਕੱਢੀ ਕਰਨ ਲੱਗੇ ਆ ਉਦੋਂ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਸਿਰਫ ਲੋਕਾਂ ਦੀ ਹਮਾਇਤ ਦੇਖ ਕੇ ਪ੍ਰੋਟੈਸਟ ਤੋਂ ਪਹਿਲਾਂ ਹੀ ਇਹਨਾਂ ਨੇ ਉਹ ਨੋਟੀਫਿਕੇਸ਼ਨ ਵਾਪਸ ਕਰ ਲਿਆ ਤੇ ਉਹ ਚੀਜ਼ਾਂ ਬਹਾਲ ਕੀਤੀਆਂ ਦੂਸਰੀ ਵਾਰ ਹੁਣ ਅੱਜ ਇਹਨਾਂ ਨੇ ਆਪਣਾ ਸੰਘਰਸ਼ে ਉਹ ਨੇਤਰੇ ਚੜਿਆ ਤੇ ਇਹਨਾਂ ਨੇ ਇਹ ਨੋਟੀਫਿਕੇਸ਼ਨ ਜਾਰੀ ਕੀਤੇ ਹੋਏ ਸੈਨੇਟ ਦੀ ਚੋਣਾਂ ਬਹਾਲ ਕੀਤੀਆਂ ਜਾਂਦੀਆਂ ਨੇ ਦੋਸਤੋ ਅੱਜ ਇਹ ਸਿੱਧ ਹੋ ਜਾਂਦਾ ਕਿ ਜਦੋਂ ਲੜਦੇ ਲੋਕ ਸੜਕਾਂ 'ਤੇ ਆ ਕੇ ਆਪਣੇ ਹੱਕਾਂ ਲਈ ਲੜਦੇ ਨੇ, ਸੰਘਰਸ਼ ਕਰਦੇ ਨੇ ਤਾਂ ਵੱਡੀਆਂ-ਵੱਡੀਆਂ ਸਰਕਾਰਾਂ ਦੀਆਂ ਗੋਡਰੀਆਂ ਲਵਾ ਦਿੰਦੇ ਨੇ। ਕੋਈ ਸਰਕਾਰ ਇੰਨੀ ਵੱਡੀ ਨਹੀਂ ਹੁੰਦੀ ਵੀ ਲੋਕ ਇਕੱਠਾ ਨੂੰ ਤੋੜ ਸਕੇ। ਤੇ ਦੋਸਤੋ ਅੱਜ ਅਸੀਂ ਕੱਲ ਫੇਰ ਇੱਕ ਵਿਕਟਰੀ ਮਾਰਚ ਵੀ ਕਰਦਾਂਗੇ ਤੇ ਇੱਕ ਵਾਰ ਫੇਰ ਅਸੀਂ ਇਹ ਕਹਿਣਾ ਚਾਹਾਂਗੇ ਵੀ ਵਿਦਿਆਰਥੀ ਲਹਿਰ ਦੀ ਇੱਕ ਖੜੋਤ ਨੂੰ ਇਸ ਸੰਘਰਸ਼ ਨੇ ਤੋੜਿਆ ਕਿਸ ਯੂਨੀਵਰਸਿਟੀ ਦੇ ਵਿੱਚ ਜਿੱਥੇ ਪ੍ਰਸ਼ਾਸਨ ਲਗਾਤਾਰ ਵਿਦਿਆਰਥੀ ਨੂੰ ਦਬਾਉਣ ਦੇ ਲਈ ਕਦੇ ਪਰਚੇ ਕਰਦਾ, ਕਦੇ ਸਿਵਲ ਸੂਟ ਪਾਉਂਦਾ, ਉਸ ਮਹੌਲ ਦੇ ਵਿੱਚ ਵੀ ਆਪਾਂ ਇਹ ਇੰਨਾ ਵੱਡਾ ਸੰਘਰਸ਼ ਇਸ ਯੂਨੀਵਰਸਿਟੀ ਦੇ ਇਤਿਹਾਸ ਵਿੱਚ ਸਭ ਤੋਂ ਵੱਡਾ ਲੜੇ ਆ ਇਹ ਅੱਜ ਸਾਡੇ ਸਾਰੇ ਦੀ ਪ੍ਰਾਪਤੀ ਹੈ ਇਨਕਲਾਬ ਜ਼ਿੰਦਾਬਾਦ ਜਿੱਤ ਲੜਦੇ ਲੋਕਾਂ ਦੇ